ਭਾਜੀ, ਮੈਂ ਸੁਣਿਆ ਲੋਕਾਂ ਨੂੰ ਦਾਰੂ ਪਿਆਉਂਦੇ ਜੇ।
ਨਹੀਂ ਭਾਜੀ, ਮੈਂ ਦਾਰੂ ਨਹੀਂ ਪਿਆਂਦਾ। ਮੌਸਮ ਠੰਡਾ ਹੋਇਆ ਆ, ਮੈਂ ਓਲਡ ਮੋਂਕ ਵਾਲੇ ਬਟੇਰੇ ਖਵਾਉਣਾ ਸਾਰਿਆਂ ਨੂੰ ਜੀ।
ਅੱਛਾ, Old Monk ਵਾਲੇ ਬਟੇਰ।
ਹਾਂਜੀ, Old Monk ਵਾਲੇ ਬਟੇਰ।
ਭਾਜੀ, ਇਹਦਾ ਫਾਇਦਾ ਕੀ ਖਾਣ ਦਾ?
ਫਾਇਦਾ ਠੰਡ 'ਚ ਫਾਇਦਾ ਹੀ ਫਾਇਦਾ ਭਾਜੀ। ਘਿਓ ਗਰਮ, ਬਟੇਰੇ ਗਰਮ, Old Monk ਗਰਮ, ਮੌਸਮ ਠੰਡਾ।
ਅੱਛਾ।
ਜੇ ਠੰਡ 'ਚ ਨਾ ਇੰਜੋਏ ਕੀਤਾ ਖਾਣ ਪੀਣ ਦਾ, ਫਿਰ ਕਦੋਂ ਕਰਨਾ ਇੰਜੋਏ ਤੁਸੀਂ? ਆਜੋ ਭਾਈ, ਤੁਹਾਨੂੰ ਬਣਾ ਕੇ ਦੱਸਦੇ ਹਾਂ ਬਟੇਰੇ ਕਿੱਦਾਂ ਬਣਾਈਦੇ Old Monk ਵਾਲੇ। ਓਕੇ ਭਾਜੀ, ਇਹ ਲੈ ਲਈ ਆਪਣਾ ਤਾਂਬੇ ਦੀ ਹਾਂਡੀ।
ਅੱਛਾ।
ਉਸ ਤੋਂ ਬਾਅਦ ਲੈਣਾ ਆਪਾਂ ਦੇਸੀ ਘਿਓ, ਜਿਹਨੂੰ ਸਾਰਿਆਂ ਨੂੰ ਕਹਿੰਦੇ ਸਾਰਿਆਂ ਦਾ ਪਿਓ।
ਠੀਕ। ਭਾਜੀ, ਪੀਪੇ ਨਾਲ ਕਿਉਂ ਪਾਉਣਾ ਜੇ?
ਪੀਪੇ ਨਾਲ ਭਾਜੀ, ਪੀਪੇ ਨਾਲ।
ਅੱਛਾ ਭਾਜੀ, ਅੰਮ੍ਰਿਤਸਰ ਚ ਮੈਨੂੰ ਲੱਗਦਾ ਤੁਸੀਂ ਬਣਾਉਂਦੇ ਬਟੇਰ,
ਬਿਲਕੁਲ ਭਾਜੀ, ਹੋਰ ਕੋਈ ਨਹੀਂ ਜੀ ਬਣਾਉਂਦਾ ਜੀ।
ਹੋਰ ਨਹੀਂ ਕੋਈ ਬਣਾਉਂਦਾ ਨਾ?
ਨਾ, ਤੇ ਨਾ ਹੀ ਕਿਸੇ ਨੂੰ ਬਣਾਉਣ ਦੇਣੇ ਆ।
ਅੱਛਾ,
ਇਹ ਚ ਪਾਣੀ ਆਪਾਂ ਲਸਣ ਅਦਰਕ ਦੀ ਪੇਸਟ।
ਠੀਕ ਆ।
ਹਾਂਜੀ ਭਾਈ, ਤੁਸੀਂ ਦੇਖ ਲਓ, ਚੈੱਕ ਕਰ ਲਓ ਜੀ, ਲਸਣ ਅਦਰਕ ਸਾਡਾ ਭੁੱਜ ਚੁੱਕਾ। ਹੁਣ ਅਸੀਂ ਐਡ ਚ ਕਰਾਂਗੇ ਆਪਣੇ ਜੀ ਮੋਟੇ ਮਸਾਲੇ, ਆਪਣੇ ਹਲਕੇ ਹਲਕੇ, ਜ਼ਿਆਦਾ ਨਹੀਂ ਪਾਣੇ ਭਾਜੀ।
ਓਕੇ। ਅੱਛਾ। ਠੀਕ ਆ।
ਦਾਲਚੀਨੀ ਹੈ ਜਿਹੜੀ ਐਜ਼ ਯੂਜੂਅਲ ਹੈਗੇ ਆ ਥੋੜੇ ਜਿਹੇ ਫਰੈਗਨੈਂਸ ਵਾਸਤੇ। ਇਹਨੂੰ ਥੋੜਾ ਜਿਹਾ ਅਸੀਂ ਗਰਮ ਕਰਾਂਗੇ। ਗਰਮ ਕਰਨ ਤੋਂ ਬਾਅਦ ਅਸੀਂ ਪਾਵਾਂਗੇ ਭਾਜੀ ਇਹ 'ਚ ਐਜ਼ ਯੂਜੂਅਲ ਹਲਦੀ, ਨਮਕ, ਦੇਗੀ ਮਿਰਚ ਤੇ ਇਹ ਥੋੜਾ ਜਿਹਾ ਸੁੱਕਾ ਧਨੀਆ ਪੀਸਿਆ ਆ। ਭਾਜੀ ਆਪਾਂ ਪਾਵਾਂਗੇ ਥੋੜੀ tomato puree, instead of tomato ਦੀ ਜਗ੍ਹਾ ਆਪਾਂ ਟਮਾਟੋ ਪਿਊਰੀ ਪਾਵਾਂਗੇ। ਤੇ ਇਹ ਹੈਗਾ ਜੇ ਭਾਜੀ ਸਾਡਾ ਮੇਨ ਇੰਗਰੀਡੀਐਂਟ ਤੀਜੇ ਨੰਬਰ ਦਾ, ਦਹੀਂ।
ਅੱਛਾ। ਦਹੀਂ।
ਅਸੀਂ ਟਮਾਟਰ ਘੱਟ ਪਾਈਦੇ, ਦਹੀਂ ਜ਼ਿਆਦਾ ਪਾਈਦਾ।
ਠੀਕ ਆ।
ਭਾਜੀ ਇਹ ਸਾਰੀਆਂ ਚੀਜ਼ਾਂ ਸਾਡੀਆਂ ਪੈ ਗਈਆਂ ਜੇ।
ਓਕੇ।
ਇਹ ਹੈਗੀ ਸਾਡੀ ਪਿਆਜ਼ ਦੀ ਪੇਸਟ।
ਅੱਛਾ। ਇਹ
ਭਾਜੀ ਹੁਣ ਜਾਦੂ ਪੈਣ ਲੱਗਾ ਜੇ ਵਿੱਚ।
ਅੱਛਾ।
ਇਹ ਭਾਜੀ ਵੇਖ ਲਓ, ਇਹ ਪੈ ਗਈ ਜੇ।
ਠੀਕ ਹੈ।
ਕਿੰਨੀ ਪੈ ਗਈ ਭਾਜੀ ਵੇਖ ਲਓ, ਕੁਆਟਰ ਤੋਂ ਵੱਧ ਪੈ ਗਈ ਜੇ।
ਅੱਛਾ।
ਹੁਣ ਇਹਨੂੰ ਅਸੀਂ ਭੁੰਨਣਾ ਜੇ ਆਪਣਾ ਚੰਗੀ ਤਰ੍ਹਾਂ। ਬਟੇਰ ਤਾਂ ਤੁਸੀਂ ਪੂਰੇ ਹਿੰਦੁਸਤਾਨ 'ਚ ਬੜੀ ਜਗ੍ਹਾ ਤੇ ਖਾਧੇ ਹੋਣਗੇ, ਲੇਕਿਨ ਸਾਡੇ ਵਰਗੇ ਬਟੇਰ ਜਿਹੜੇ ਅਸੀਂ Old Monk ਨਾਲ ਬਣਾਣੇ ਆ ਨਾ, ਤੁਹਾਨੂੰ ਨਹੀਂ ਜੇ ਕਿਤੇ ਲੱਭਣੇ, ਸਾਡੀ ਗਰੰਟੀ ਹੈਗੀ ਜੇ।
ਓਕੇ। ਠੀਕ।
ਇਹ ਕੱਲਾ ਕੱਲਾ ਪੀਸ ਸਾਡਾ ਸਿਲੈਕਟਡ ਆਂਦਾ, ਸੌ ਸੌ ਗ੍ਰਾਮ ਦਾ ਹੁੰਦਾ ਭਾਜੀ।
ਅੱਛਾ।
ਤੇ ਇਹ ਸਾਰੇ ਅੱਜ ਤੁਹਾਨੂੰ ਰਮ ਬਟੇਰ ਅਸੀਂ ਬਣਾ ਕੇ ਦੇਣੇ ਜੇ ਤੇ ਲੋਕਾਂ ਨੂੰ ਅਸੀਂ ਅੱਜ ਖਵਾਉਣੇ ਜੇ। ਜਿੰਨਾ ਨਿੱਕਾ ਓਨਾ ਤਿੱਖਾ, ਓਨੇ ਇਹਦੇ ਗੁਣ ਜ਼ਿਆਦਾ ਹੈਗੇ ਜੇ।
ਅੱਛਾ। ਭਾਜੀ, ਇਹ ਸਿਆਲ 'ਚ ਹੀ ਮਿਲਦਾ ਆ?
ਭਾਜੀ ਮਿਲਦੇ ਭਾਵੇਂ ਸਾਰੇ ਬਾਰਾਂ ਮਹੀਨੇ ਹੀ ਹੈ, ਕੋਈ ਹੁਣ ਗੱਲ ਨਹੀਂ, ਲੇਕਿਨ ਅਸੀਂ ਇਹਨੂੰ ਸਿਆਲ 'ਚ ਹੀ ਵੇਚੀਦਾ ਭਾਜੀ।
ਓਕੇ। ਅੱਛਾ, ਇਹ ਗਰਮ ਬਹੁਤ ਜ਼ਿਆਦਾ ਹੁੰਦਾ।
ਗਰਮ ਹੁੰਦੇ ਨਾ, ਠੰਡ ਦੀ ਖੁਰਾਕ ਇਹਨਾਂ ਨੂੰ ਕਹੀ ਜਾਂਦਾ, ਖਰੋੜੇ, ਮੱਛੀ, ਬਟੇਰੇ, ਇਹ ਠੰਡ ਦੀ ਖੁਰਾਕਾਂ ਹੈਗੀਆਂ ਭਾਜੀ।
ਅੱਛਾ। ਅੱਛਾ।
ਇਹ ਭਾਜੀ ਆਪਾਂ ਬਟੇਰ ਪਾਏ ਜੇ, ਇਹ ਸਾਡਾ ਜਿਹੜਾ ਮੇਨ ਇੰਗਰੀਡੀਐਂਟ ਸੀ ਹੋਰ ਇਹ 'ਚ ਐਡ ਕਰਨਾ ਜੇ ਹੁਣ।
ਓਕੇ। ਭਾਜੀ, ਹੋਰ ਪਾਣੀ ਆ?
ਬਿਲਕੁਲ ਭਾਜੀ,
ਕਿਆ ਬਾਤ ਹੈ ਜੀ।
ਤੁਹਾਨੂੰ ਤਾਂ ਮੈਂ ਅਸੀਂ ਪਹਿਲਾਂ ਹੀ ਕਿਹਾ ਕਿ ਜਿਹੜੀ ਚੀਜ਼ ਅਸੀਂ ਦੇ ਦੇਣੀ ਆ ਤੁਹਾਨੂੰ ਕਿਤੇ ਨਹੀਂ ਜੇ ਮਿਲਣੀ। ਹੁਣ ਵੇਖ ਲਓ ਅੱਧੀ ਬੋਤਲ ਹੋ ਗਈ ਆ।
ਅੱਛਾ।
ਰੋਜ਼ ਦਾ ਆਪਾਂ ਪੂਰਾ ਭਰ ਕੇ ਬਣਾਈਦਾ ਜੇ, ਤਕਰੀਬਨ ਚਾਲੀ ਪੰਜਾਹ ਪੀਸ। ਇਹ ਲੋ ਭਾਜੀ, ਫੇਰ ਭਾਜੀ
ਘਿਓ ਭਾਜੀ ਫੇਰ? ਅੱਛਾ।
ਉਹ ਐਸ ਕਰਨਾ, ਇਹ ਜਿਹੜਾ ਭੁਨਾਈ ਹੈ ਨਾ, ਅਸੀਂ ਬਟੇਰ ਅਸੀਂ ਪਾਏ ਆ, ਇਹਨਾਂ ਦੀ ਭੁਨਾਈ ਚੰਗੀ ਤਰ੍ਹਾਂ ਹੋ ਸਕੇ, ਖੁੱਲੇ ਦਿਲ ਦੇ ਨਾਲ, ਖੁੱਲੇ ਸਮਾਨ ਦੇ ਨਾਲ।
ਹਾਂ। ਅੱਛਾ।
ਕੋਈ ਕੰਜੂਸੀ ਵਾਲਾ ਕੰਮ ਨਹੀਂ ਭਾਜੀ।
ਠੀਕ ਹੈ।
ਇਹ ਭਾਜੀ, ਇਹ ਵੇਖਿਆ ਤੁਸੀਂ, ਸਾਰੀਆਂ ਚੀਜ਼ਾਂ ਪਾਤੀਆਂ। ਇਹਨੂੰ ਹੋਰ ਵਾਰਮ ਕਰਨ ਵਾਸਤੇ ਨਾ, ਹੋਰ ਇਹ ਜ਼ਾਇਕਾ ਵਧਾਉਣ ਵਾਸਤੇ ਅਸੀਂ ਪਾਵਾਂਗੇ ਸਾਬਤ ਲਸਣ ਵਿੱਚ।
ਅੱਛਾ, ਸਾਬਤ ਲਸਣ ਭਾਜੀ?
ਬਿਲਕੁਲ ਭਾਜੀ।
ਠੀਕ ਆ।
ਇਹ ਭਾਈ ਸਾਡੇ ਬਟੇਰ ਨੂੰ ਹੁਣ ਤੜਕਾ ਲੱਗ ਚੁੱਕਾ ਜੇ।
ਅੱਛਾ।
ਇਹ ਔਨ ਜੋ ਡਿਮਾਂਡ ਆਂਦੀ ਜਾਏਗੀ, ਅਸੀਂ ਇਹ 'ਚ ਲੂਣ ਮਿਰਚ ਕਰਕੇ ਪਲੇਟਿੰਗ ਇਹਦੀ ਉਸ ਵੇਲੇ ਕਰਾਂਗੇ।
ਓਕੇ। ਠੀਕ ਹੈ।
ਪਲੇਟਿੰਗ ਤੁਹਾਨੂੰ ਕਰਕੇ ਦੱਸਦੇ ਹਾਂ ਇਹਦੀ ਪਲੇਟਿੰਗ ਕਿੱਦਾਂ ਕਰੀਦੀ ਹੈ। ਇਹ ਸਾਡੇ ਪਿਆ ਤਿਆਰ ਹੋ ਗਏ ਜੇ।
ਠੀਕ ਆ।
ਇਹ ਹੈਗਾ ਭਾਈ ਸਾਡਾ ਸਪੈਸ਼ਲ ਰਮ ਬਟੇਰ।
ਓਕੇ ਭਾਜੀ, ਲੋਕੇਸ਼ਨ ਵੀ ਦੱਸ ਦਿਓ ਆਪਣੀ।
ਲੋਕੇਸ਼ਨ ਭਾਈ ਸਾਡੀ ਕੀ ਜੇ, ਬੱਬੀ fish and chicken corner, crystal Chowk, Cooper road, Amritsar.
ਠੀਕ ਹੈ।
ਇਹਦਾ ਪ੍ਰਾਈਸ ਹੈਗਾ ਦੋ ਸੌ ਵੀਹ ਰੁਪਏ ਪਰ ਪੀਸ।
Thank you ਭਾਜੀ।
Thank you ਭਾਜੀ।